ਛੋਟੀ ਜਿਹੀ ਸਰ ਕਮੀ ਦੱਸ ਦਿੰਦਾ ਮਹਿਕਮੇ ਦੀ। ਇੱਕ ਸਾਡਾ ਵੀਰ ਸਾਡੇ ਨਾਲ ਅਟੈਚ ਆ, ਮੈਂ ਕਿਹਾ ਦੋਧੀ ਆ, ਉਹਨੇ ਦੋਧੀਆਂ ਦਾ ਇਕੱਠ ਕਰ ਲਿਆ, ਮੇਰੇ ਨਾਲ ਮੀਟਿੰਗ ਕੀਤੀ। ਮੈਨੂੰ ਕਹਿੰਦੇ ਬਾਈ ਅਸੀਂ ਨਾ ਇਨਫੋਰਮੇਸ਼ਨ ਦਿਆਂਗੇ, ਸਾਰੇ ਪਿੰਡਾਂ 'ਚ ਧੱਕੇ ਖਾਂਦੇ ਆ, ਸਾਨੂੰ ਪਤਾ ਕਿ ਕਿਹੜਾ ਕਿੱਥੇ ਕਿੰਨਾ ਵੇਚਦਾ। ਉਹਨੇ ਇਨਫੋਰਮੇਸ਼ਨ ਦੇਤੀ ਐਸਐਚਓ ਤਲਵੰਡੀ ਸਾਬੋ ਨੂੰ। ਜਦੋਂ ਇਨਫੋਰਮੇਸ਼ਨ ਦੇਤੀ, ਐਸਐਚਓ ਕਹਿੰਦਾ ਵੀ ਤੇਰਾ ਕੰਮ ਨਹੀਂ ਹੈ, ਸਾਡਾ ਕੰਮ ਆ, ਤੂੰ ਆਪਦਾ ਕੰਮ ਕਰ। ਨਾਲੇ ਉਹ ਬੰਦਾ ਕੀ ਆ, ਸੱਤਾ ਧਿਰ ਦੇ ਨਾਲ ਹੀ ਅਟੈਚ ਆ। ਚਲੋ ਉਦੋਂ ਬਾਅਦ ਉਹ ਬੰਦਾ ਚੁੱਪ ਕਰ ਗਿਆ ਤੇ ਪੰਜਵੇਂ ਦਿਨ ਉਹਨਾਂ ਨੇ ਬੰਦਾ ਫੜ ਲਿਆ ਜਿਹੜੇ ਬੰਦੇ ਦਾ ਨਾਂ ਲਿਆ ਸੀ, ਤੇ ਫੜਨ ਤੋਂ ਬਾਅਦ ਉਹ ਬੰਦੇ ਨੂੰ ਸੱਦ ਕੇ ਕਹਿੰਦੇ ਗਵਾਹੀ ਪਾ ਦੇ। ਹੁਣ ਮੈਨੂੰ ਐਂ ਦੱਸੋ, ਜਿਹੜਾ ਬੰਦਾ ਇਨਫੋਰਮਰ ਹੈਗਾ, ਤੁਸੀਂ ਉਹਦੇ ਨਾਲ ਦੁਸ਼ਮਣੀ ਸਿੱਧੀ ਪਵਾਉਣ ਨੂੰ ਤਿਆਰ ਹੋ ਵੀ ਹਾਂਜੀ ਆਹ ਬੰਦੇ ਨੇ ਤੈਨੂੰ ਫੜਾਇਆ। ਹੁਣ ਰੌਲਾ ਇਹ ਆ ਵੀ ਜਦੋਂ ਪੁਲਿਸ ਸਾਥ ਦਿੰਦੀ ਆ, ਫਰੂਕੀ ਸਾਹਿਬ ਨੇ ਸਾਥ ਦਿੱਤਾ, ਠੀਕ ਹੈ, ਜਸਕਰਨ ਸਰ ਨੇ ਸਾਥ ਦਿੱਤਾ, ਤਾਂ ਕਾਰਵਾਈਆਂ ਵੀ ਹੋਈਆਂ, ਸਾਡੇ ਠੱਲ ਵੀ ਪਈ। ਅਸੀਂ ਛੋਟੀ ਜਿਹੀ ਇੱਕ ਕੀ ਆ ਤਜਰਬਾ ਕਰਕੇ ਦੇਖਿਆ ਜੀ ਸਰ, ਤੁਹਾਨੂੰ ਦੱਸ ਵੀ ਦਿੰਦੇ ਆ, ਡੀਐਸਪੀ ਸਾਹਿਬ ਚੰਗੇ ਸੀ ਆਪਣੇ, ਐਸਪੀ ਜਿਹੜੇ ਲੱਗੇ ਹੋਏ ਆ ਬਠਿੰਡੇ, ਉਹਨਾਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਅਸੀਂ ਇੱਕ ਬੇਨਤੀ ਕੀਤੀ ਵੀ ਅਸੀਂ ਚਿੱਟੇ ਵਾਲਿਆਂ ਦੇ ਨਾਂ ਦਿੰਦੇ ਆ, ਸਾਡੇ ਜਵਾਕ ਆ, ਉਹ ਗਲਤ ਰਾਹ ਪੈ ਗਏ, ਤੁਸੀਂ ਕੁਛ ਨਾ ਕਰੋ, ਨਾ ਪਰਚਾ ਬਣਾਓ, ਦੋ ਗ੍ਰਾਮ ਦਾ ਬਣਾ ਦਿਓਗੇ, ਜੇਲ੍ਹਾਂ 'ਚ ਤੁਸੀਂ ਭੇਜ ਵੀ ਦਿਓਗੇ, ਜੇਲ੍ਹਾਂ 'ਚ ਜਾ ਕੇ ਲਿੰਕ ਉਦੋਂ ਵੀ ਵੱਡੇ ਬਣ ਜਾਂਦੇ ਕਿਉਂਕਿ ਵੱਡੇ ਸਮਗਲਰ ਬੈਠੇ ਆ। ਅਸੀਂ ਕਿਹਾ ਕਿ ਉਹਨਾਂ ਨੂੰ ਵੀ ਤੁਸੀਂ ਥਾਣੇ ਦੇ ਬਾਹਰ ਸੱਦ ਲਿਆ ਕਰੋ, ਥਾਣੇ ਦੇ ਬਾਹਰ ਸੱਦ ਕੇ ਕੰਧ ਦੇ ਨਾਲ ਲਾਈਨ ਬਿਠਾ ਕੇ ਬਿਠਾ ਲਓ। ਜਦੋਂ ਕੋਈ ਪਿੰਡ ਦਾ ਮੋਹਤਬਰ ਬੰਦਾ ਉਹਨਾਂ ਦੀ ਆ ਕੇ ਜ਼ਿੰਮੇਵਾਰੀ ਲੈਂਦਾ ਤਾਂ ਉਹ ਬੰਦੇ ਨੂੰ ਕਹੇ ਵੀ ਤੂੰ ਜ਼ਿੰਮੇਵਾਰੀ ਲੈਣਾ ਭਾਈ ਲੈ ਜਾ। ਰੌਲਾ ਕੀ, ਉਹ ਤੋਂ ਬਾਅਦ ਕੋਈ ਨਾ ਕੋਈ, ਕਿਉਂਕਿ ਉਹਨਾਂ ਦਾ ਅਖਲਾਕ ਕੋਈ ਨਹੀਂ ਨਸ਼ਾ ਵੇਚਣ ਵਾਲਿਆਂ ਦਾ, ਜਦੋਂ ਤੋੜ ਲੱਗਦੀ ਆ ਤਾਂ ਉਹ ਬੰਦੇ ਦੀ ਜ਼ਿੰਮੇਵਾਰੀ ਤੇ ਮਹਾਂ ਬੰਦਾ ਭੇਜ ਦਿਆ ਕਰੋ। ਇਹ ਕੰਮ ਸ਼ੁਰੂ ਕਰ ਲਿਆ ਸੀ ਤਲਵੰਡੀ ਸਾਬੋ ਥਾਣੇ ਜੀ। ਕੰਧ ਨਾਲ ਆ ਕੇ ਲਾਈਨ ਲੱਗਦੀ ਸੀ, ਇੱਕ ਬੰਦਾ ਸਭ ਤੋਂ ਵੱਡਾ ਤਲਵੰਡੀ ਦਾ ਸਮਗਲਰ ਮਹਾਜਨ ਸੀਗਾ ਬੰਦਾ। ਜਦੋਂ ਇਹ ਗੱਲ ਹੋ ਗਈ ਤੇ ਪੁਲਿਸ ਵਾਲੇ ਨੇ ਚੱਕ ਲਏ, ਨਾਲ ਦੀ ਨਾਲ ਸਾਰਾ ਟੱਬਰ ਮੇਰੇ ਕੋਲੇ ਘਰੇ ਆ ਗਿਆ। ਮੈਨੂੰ ਕਹਿੰਦੇ ਵੀ ਖਹਿੜਾ ਛਡਾ ਦੇ, ਸਾਡਾ ਕੁੜੀ ਵਿਆਹੁਣ ਵਾਲੀ ਆ। ਮੈਂ ਕਿਹਾ ਲੋਕਾਂ ਦੇ ਪੁੱਤ ਵੀ ਤੁਸੀਂ ਮਾਰਦੇ ਹੋ। ਉਹ ਕਹਿੰਦੇ ਅਸੀਂ ਅੱਜ ਤੋਂ ਬਾਅਦ ਜੇ ਫੜੇ ਗਏ, ਕਹਿੰਦੇ ਵੀ ਅਸੀਂ ਤੈਨੂੰ ਉਹ ਕਰਦੇ ਆ, ਮੁੜ ਕੇ ਤੇਰੇ ਕੋਲੇ ਆਉਂਦੇ ਨਹੀਂ। ਤੇ ਇੰਨੇ ਕੁ ਸਟੈਪ ਦੇ ਨਾਲ ਸਭ ਤੋਂ ਵੱਡਾ ਤਲਵੰਡੀ ਦਾ ਸਮਗਲਰ ਮੁੜ ਕੇ ਚਿੱਟਾ ਵੇਚਣਾ ਛੱਡ ਗਿਆ ਸੀ। ਰੌਲਾ ਕੀ ਹੈ, ਇਹਨਾਂ ਦੇ ਅਖਲਾਕ ਨੂੰ ਜਗਾਉਣਾ ਪਊ। ਸਾਡੇ ਵਰਗੇ ਨੇ, ਸਾਡੇ ਜਵਾਕ ਨੇ ਜਿਹੜੇ ਚਿੱਟੇ ਤੇ ਲੱਗੇ ਆ ਯਾਰ, ਕਿਸੇ ਦਾ ਵੀ ਲੱਗ ਸਕਦਾ, ਆਪਾਂ ਕਹੀਏ ਨਾ ਵੀ ਸਾਡੀ ਬਾਹਲੀ ਚੰਗੀ ਆ। ਹੁਣ ਤੁਹਾਡੇ ਪਿੰਡ ਚੋਂ ਚਿੱਟਾ ਲਾਉਣ ਵਾਲੇ ਵੀ ਬਥੇਰੇ ਆ ਤੇ ਚੰਗੇ ਨੌਜਵਾਨ ਵੀ ਬੜੇ ਆ, ਨੌਕਰੀਆਂ ਤੇ ਕਿੰਨੇ ਮੁੰਡੇ ਲੱਗੇ ਵੇ ਆ। ਮਸਲਾ ਕੀ ਆ, ਕਿਤੇ ਨਾ ਕਿਤੇ ਸਾਡੇ 'ਚ ਵੀ ਕਮੀ ਆ, ਪਰਵਰਿਸ਼ 'ਚ ਸਭ ਤੋਂ ਵੱਡੀ ਕਮੀ ਆ। ਮਾਤਾਵਾਂ ਬੈਠੀਆਂ ਬੇਬੇ, ਕੱਲ ਅਸੀਂ ਗੁਆਂਢ 'ਚ ਗੇੜਾ ਦਿੱਤਾ ਤੁਹਾਡੇ ਆ ਸਾਰੇ ਇੱਧਰਲੇ ਵਿਹੜੇ 'ਚ, ਹਰੇਕ ਬੰਦਾ ਕਿਹਾ ਕਰੇ, ਕਹਿੰਦੇ ਬੰਗੀ ਨਿਹਾਲ ਦਾ ਇੱਕ ਹੈਂਡੀਕੈਪਟ ਮੁੰਡਾ ਆਉਂਦਾ ਜੀ, ਉਹ ਕਹਿੰਦੇ ਨਾ ਬੰਦੇ ਦੇ ਨਾੜ ਨਾ ਥਿਆਉਂਦੀ ਹੋਵੇ, ਉਹ ਅੱਧੇ ਸਕਿੰਟ 'ਚ ਕਹਿੰਦੇ ਨਾੜ ਭਾਲ ਲੈਂਦਾ, ਜਿਹਦੇ ਨਾੜ ਨਾ ਥਿਆਉਂਦੀ ਹੋਵੇ ਤੇ ਕਹਿੰਦੇ ਮਿੰਟ ਲਾਉਂਦਾ। ਸਭ ਤੋਂ ਵੱਡਾ ਇੱਥੇ ਸਪਲਾਇਰ ਕਹਿੰਦੇ ਜੀ ਉਹ ਆ, ਹਰੇਕ ਬੰਦੇ ਨੇ ਉਹਦਾ ਨਾਂ ਲਿਆ। ਮੈਨੂੰ ਨਹੀਂ ਪਤਾ ਉਹ ਤੇ ਕਾਰਵਾਈ ਹੋਈ ਕਿ ਨਹੀਂ ਹੋਈ, ਅਸੀਂ ਨਾਂ ਵੀ ਭੇਜਤਾ ਸੀ ਬੰਗੀ ਨਿਹਾਲ ਦਾ, ਇੱਥੇ ਆ ਕੇ ਸਾਰਾ ਪਿੰਡ ਉਹਦਾ ਨਾਂ ਲਈ ਜਾਵੇ। ਹੁਣ ਮਸਲਾ ਤਾਂ ਇਹ ਆ ਵੀ ਇੱਥੇ ਪਿੰਡ ਦੇ ਵਿੱਚ ਸਰ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਚਿੱਟੇ ਵਾਲਿਆਂ ਨੇ ਇਕੱਠੇ ਹੋ ਕੇ ਸਰਕਾਰੀ ਦਫ਼ਤਰ ਬਿਜਲੀ ਬੋਰਡ ਦੀ ਦੱਬ ਲਿਆ ਧੱਕੇ ਨਾਲ, ਤੇ ਕਹਿੰਦੇ ਤੁਸੀਂ ਜਾਓ ਇੱਥੋਂ, ਤੁਹਾਡਾ ਕੋਈ ਕੰਮ ਨਹੀਂ, ਸਾਡਾ ਦਫ਼ਤਰ ਹੈ। ਤੇ ਸਰਕਾਰੀ ਦਫ਼ਤਰ ਦੇ ਵਿੱਚ ਬਹਿ ਕੇ ਲਾਉਂਦੇ ਸੀ। ਲਾਉਂਦੇ ਸੀ ਕਿ ਨਹੀਂ ਲਾਉਂਦੇ? ਬਾਂਹ ਖੜੀ ਕਰਕੇ ਦੱਸਿਓ ਪਿੰਡ ਵਾਲਿਓ, ਤੁਹਾਡੇ ਪਿੰਡ ਦੀ ਗੱਲ ਆ ਨਾ ਯਾਰ। ਇਦੂੰ ਸ਼ਰਮ ਵਾਲੀ ਗੱਲ ਕੀ ਹੋਊ, ਮੈਂ ਫਿੱਟ ਲਾਂ ਤਾਂ ਤੁਹਾਡੇ ਕਹਿਣਾ ਪਿੰਡ ਵਾਲਿਆਂ ਦੇ।
ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਰੌਲਾ ਕੀ ਹੈ? ਪਿੰਡ 'ਚ ਸਾਂਝੀਆਂ ਥਾਵਾਂ ਤੇ ਤੁਸੀਂ ਕੇਰਾਂ ਬਾਹਲਾ ਵੱਡਾ ਸਟੈਪ ਨਾ ਲਓ। ਤੁਸੀਂ ਕਰਨਾ ਕੀ ਆ, ਜਿਹੜੇ ਪਿੰਡ 'ਚ ਇੱਥੇ ਨੇੜੇ ਤੇੜੇ ਕੀ ਆ, ਤੁਹਾਡੇ ਪਿੰਡ ਦੇ ਅੰਦਰ ਬਹਿ ਕੇ ਸਾਂਝੀਆਂ ਥਾਵਾਂ ਤੇ ਜਿੱਥੇ ਚਿੱਟਾ ਲੱਗਦਾ, ਉਹਨਾਂ ਨੂੰ ਪਿੰਡਾਂ ਤੋਂ ਤਾਂ ਬਾਹਰ ਕੱਢ ਸਕਦੇ ਹੋ। ਠੀਕ ਹੈ ਬਾਈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਨਹੀਂ, ਪਿੰਡ ਵਾਲਿਆਂ ਨੂੰ ਬਾਈ ਮੈਂ ਕਹਿਣਾ ਵੀ ਪਿੰਡ ਵਾਲੇ ਜਾ ਕੇ ਜੇ ਨਹੀਂ ਬੋਲਦੇ ਬੈਠੇ ਅਫਸਰ ਆਪਾਂ ਤ- ਨਹੀਂ, ਹੁਣ ਕੰਮ ਚੱਲਦਾ ਕਿ ਨਹੀਂ ਚੱਲਦਾ, ਇੱਕ ਐਂ ਦੱਸ ਦਿਓ ਬਈ। ਹੁਣ ਵੀ ਚੱਲਦਾ? ਸਰ, ਨੋਟ ਕਰ ਲਿਓ ਜੀ, ਇੱਕ ਅੱਧਾ ਨਹੀਂ, ਘੱਟ ਤੋਂ ਘੱਟ ਪੰਦਰਾਂ ਵੀਹ ਜਣੇ ਇਸ ਕਾਰਨਰ ਤੇ ਬਹਿੰਦੇ ਆ ਰੋਜ਼, ਤੇ ਸਾਰਾ ਦਿਨ ਉੱਥੇ ਇਹੀ ਕੰਮ ਚੱਲੀ ਜਾਂਦਾ। ਇੱਕ ਅੱਧਾ ਨਹੀਂ, ਪੰਦਰਾਂ ਵੀਹ ਜਾਣੇ ਆ ਤੇ ਪਿੰਡ ਰੌਲਾ ਕੀ? ਹੁਣ ਇਹ ਕਹਿੰਦੇ ਸੀ ਪੁਲਿਸ ਵਾਲਿਆਂ ਕੋਲੇ ਜਾ ਕੇ ਇਨਫੋਰਮੇਸ਼ਨ ਵੀ ਦੇਤੀ। ਹੁਣ ਕਾਰਵਾਈ ਕਿਹਨੇ ਕਰਨੀ ਆ? ਉਹ ਕਿਹਨਾਂ ਨੇ ਕਰਨੀ ਆ? ਉਹ ਤਾਂ ਪੁਲਿਸ ਨੇ ਕਰਨੀ ਆ। ਹੁਣ ਡਾਂਗ ਲੈ ਕੇ ਲੋਕ ਜੇ ਲੜਨਗੇ, ਮੈਂ ਤੁਹਾਨੂੰ ਇੱਕ ਦੱਸ ਦਿੰਦਾ ਵੀ ਆਪਾਂ ਨਾ ਮਾਲਕ ਆ। ਇਹ ਜਿਹੜੇ ਬੈਠੇ ਆ, ਇਹਨਾਂ ਨੂੰ ਤਨਖਾਹ ਕੌਣ ਦਿੰਦਾ ਤੁਹਾਨੂੰ ਪਤਾ? ਜਿੰਨੇ ਬੈਠੇ ਹੋ ਬੇਬੇ, ਤੁਹਾਡੇ ਕੀ ਆ, ਜਾ ਕੇ ਜਦੋਂ ਹੱਟ ਤੋਂ ਬਾਣੀਆਂ ਦੇ ਸੂਟ ਪੜਵਾਉਣੇ ਆ ਨਾ, ਉਹਦੇ ਚੋਂ ਵੀ ਕੀ ਆ, ਸਰਕਾਰ ਨੂੰ ਰੁਪਈਏ ਜਾਂਦੇ ਆ। ਤੜਕੇ ਉੱਠ ਕੇ ਚਾਹ ਤੇ ਪੱਤੀ ਤੇ ਖੰਡ ਤੇ ਸਭ ਤੇ ਟੈਕਸ ਦਿੰਦੇ, ਉਹਦੇ ਨਾਲ ਤਨਖਾਹਾਂ ਮਿਲਦੀਆਂ DIG ਸਾਹਿਬ ਨੂੰ ਵੀ, ਐਸਐਚਓ ਨੂੰ ਵੀ ਮਿਲਦੀ ਆ। ਹੁਣ ਰੌਲਾ ਤਨਖਾਹ ਦੇਣ ਵਾਲਾ ਮਾਲਕ ਹੁੰਦਾ, ਸਾਨੂੰ ਆਈ ਅਹਿਸਾਸ ਹੈ ਨਹੀਂ ਅਸੀਂ ਮਾਲਕ ਆ। ਹੁਣ ਬਾਈ ਨੇ ਗੁੱਸਾ ਕੀਤਾ, ਮੈਂ ਮਾਫੀ ਚਾਹੁੰਦਾ ਬਾਈ, ਪਰ ਚੱਕਰ ਕੀ ਆ ਵੀ ਸਾਡੇ ਕੋਲੇ ਨਾ ਅਸੀਂ ਗਾਹਾਂ ਜਾਣ ਦੀ ਥਾਂ ਤੇ ਤੁਹਾਨੂੰ ਮੈਂ ਨਾ ਮੇਰੇ ਨਾਲ ਇਹ ਗੱਲ ਹੋਈ ਆ, ਮੇਰੇ ਮਗਰ ਵੀ ਪਏ, ਪਰ ਮੈਂ ਕਹਿੰਦਾ ਪੁਲਿਸ ਅਫਸਰ ਸਾਰੇ ਨਹੀਂ ਮਾੜੇ। ਜਦੋਂ ਗਾਹਾਂ ਸਟੈਪ ਤੇ ਜਾਂਦੇ ਆ ਨਾ, ਅਸੀਂ ਉੱਥੇ ਐਸਐਚਓ ਕੋਲੋਂ ਨਿਰਾਸ਼ ਹੋ ਕੇ ਬਹਿ ਗਏ। ਗਾਹਾਂ ਹੈਗੇ ਆ, ਸਾਰੇ ਨਹੀਂ ਮਾੜੇ। ਜਦੋਂ ਗਾਹਾਂ ਜਾਂਦੇ ਆ, DIG ਸਾਹਿਬ ਬੈਠੇ ਆ, ਇਹ ਵੀ ਨਹੀਂ ਹੈਗੇ, ਤਰੀਕੇ ਬਹੁਤ ਹੈਗੇ ਆ ਲੜਨ ਦੇ। ਪਰ ਮੈਂ ਤੁਹਾਨੂੰ ਇੱਕ ਕਹਿਣਾ ਵੀ ਡਾਂਗ ਚੱਕ ਕੇ ਲੜਾ ਕੇ ਲੜ ਕੇ ਹੱਲ ਨਹੀਂ ਹੋਣਾ। ਪਿੰਡ ਵਾਲਿਆਂ ਨੇ, ਘੁੰਮਣ ਕਲਾਂ ਵਾਲਿਆਂ ਨੇ ਡਾਂਗ ਚੱਕ ਕੇ ਲੜ ਲਏ, ਬੰਦਾ ਮਰ ਗਿਆ, ਸਾਰਾ ਪਿੰਡ ਹੁਣ ਕੇਸ ਭੁਗਤੀ ਜਾਂਦਾ। ਹੁਣ ਮਸਲਾ ਇਹ ਆ ਵੀ ਲੜਾਈ ਇਹ ਸਾਡੀ ਨਹੀਂ, ਸਾਨੂੰ ਨੌਕਰ ਤੋਂ ਕੰਮ ਨਹੀਂ ਲੈਣਾ ਆਉਂਦਾ, ਠੀਕ ਹੈ ਨਾ? ਮੁਲਾਜ਼ਮ ਤੁਹਾਡੇ ਨੌਕਰ ਆ, ਸਿਆਸੀ ਬੰਦਾ ਵੀ ਤੁਹਾਡਾ ਨੌਕਰ ਆ, ਕਿਉਂਕਿ ਤਨਖਾਹ ਐਮਐਲਏ ਨੂੰ ਵੀ ਮਿਲਦੀ ਆ। ਪਰ ਰੌਲਾ ਕੀ ਆ, ਸਾਨੂੰ ਉਹਨਾਂ ਤੋਂ ਆਸ ਨਹੀਂ ਰਹੀ, ਪਰ ਆਸ ਰੱਖਣੀ ਪਊਗੀ ਤੇ ਰੱਖਣ ਵਾਸਤੇ ਸਾਨੂੰ ਇਹਨਾਂ ਤੋਂ ਕੰਮ ਲੈਣ ਦੀ ਜਾਂਚ ਸਿੱਖਣੀ ਪਊਗੀ। ਐਫ ਆਈ ਆਰ ਦਰਜ ਨਹੀਂ ਹੁੰਦੀ, ਆਪਾਂ ਕਹਿ ਦਿੰਨੇ ਆ। ਸਾਡੇ ਜਵਾਕ ਬੀਏ ਐਮਏ ਕਰ ਜਾਂਦੇ, ਉਹਨਾਂ ਨੂੰ ਐ ਨਹੀਂ ਪਤਾ ਵੀ ਐਫ ਆਈ ਆਰ ਦਰਜ ਕਿਵੇਂ ਕਰਾਉਣੀ ਆ ਯਾਰ। ਰੌਲਾ ਕੀ ਆ, ਸਕੂਲਾਂ ਦੇ ਸਿਲੇਬਸ ਦਾ ਪਾਰਟ ਹੀ ਨਹੀਂ ਬਣਾਇਆ ਗਿਆ ਉਹ ਚੀਜ਼। ਪੁਲਿਸ ਦੇ ਕੀ ਆ, ਮਾਂ ਸਾਰੇ ਨਹੀਂ ਵੀ ਐਫ ਆਈ ਆਰ ਨਾ ਦਰਜ ਹੋਵੇ, ਤੁਹਾਨੂੰ ਤਰੀਕਾ ਆਉਣਾ ਚਾਹੀਦਾ। ਜੇ ਤੁਹਾਨੂੰ ਤਰੀਕਾ ਹੈਗਾ, ਹੁਣ ਵਕੀਲ ਨੂੰ ਕੋਈ ਪੁਲਿਸ ਵਾਲਾ ਛੇਤੀ ਛੇਤੀ ਹੱਥ ਕਿਉਂ ਨਹੀਂ ਪਾਉਂਦਾ? ਉਹਨੂੰ ਨੌਲੇਜ ਆ। ਤੁਹਾਨੂੰ ਜੇ ਸਮਝ ਆ ਗਈ, ਤੁਹਾਨੂੰ ਪੁਲਿਸ ਵਾਲੇ ਕੀ ਆ, ਮੈਂ ਕਹਿੰਦਾ ਛੇਤੀ ਛੇਤੀ ਤੰਗ ਪਰੇਸ਼ਾਨ ਨਹੀਂ ਕਰਦੇ। ਹੁਣ ਮੈਨੂੰ ਬੁੱਟਰ ਕਹਿੰਦਾ ਤੈਨੂੰ ਤੰਗ ਨਹੀਂ ਕਰਦੇ, ਮੈਂ ਕਿਹਾ ਪਹਿਲਾਂ ਕਰਦੇ ਸੀ, ਹੁਣ ਤਜਰਬਾ ਉਹਨਾਂ ਨੂੰ ਵੀ ਹੋ ਗਿਆ, ਸਾਨੂੰ ਵੀ ਤਜਰਬਾ ਲੜਦੇ ਲੜਦਿਆਂ ਨੂੰ ਹੋ ਗਿਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਤੇ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਹੈਗੀਆਂ, ਮੈਂ ਕਹਿੰਦਾ ਮੋਦੀ ਨੂੰ ਆਪਾਂ ਸਾਰੇ ਗਾਲਾਂ ਕੱਢਦੇ ਆ। ਹੁਣ ਰੌਲਾ ਕੀ ਆ ਵੀ ਕੱਲਾ ਕੱਲਾ ਬੰਦਾ ਇਕੱਠਾ ਨਹੀਂ ਹੁੰਦਾ, ਜਥੇਬੰਦੀਆਂ ਤਾਂ ਇਕੱਠੀਆਂ ਹੀ ਨੇ ਯਾਰ ਪਿੰਡ ਦੀਆਂ।
ਚਾਲੀ ਚਾਲੀ ਪੰਜਾਹ ਪੰਜਾਹ ਜਾਣੇ ਇਕੱਠੇ ਜੇ ਉਹ ਵੀ ਤਹੱਈਆ ਕਰ ਲੈਣ, ਉਹ ਵੀ ਕੀ ਹੈ ਇਸ ਚੀਜ਼ ਨੂੰ ਠੱਲ ਪਾ ਸਕਦੇ ਆ। ਤਾਂ ਉਹਨਾਂ ਨੂੰ ਕੀ ਹੈ ਇਹਦੇ ਖਿਲਾਫ ਵੀ ਲਾਮਬੰਦ ਹੋ ਕੇ ਕੀ ਹੈ ਲੋਕਾਂ ਨੂੰ ਆਵਾਜ਼ ਮਾਰਨਗੇ, ਲੋਕ ਤਾਂ ਤੱਬੇ ਬੈਠੇ ਆ, ਤਿਆਰ ਨੇ ਸਾਥ ਦੇਣ ਵਾਸਤੇ। ਇਸ ਕਰਕੇ ਮੈਂ ਇੱਕ ਬੇਨਤੀ ਕਰਦਾ ਕਿ ਮਾੜੇ ਬੰਦੇ ਦਾ ਪਿੰਡ ਚੋਂ ਬਾਈਕਾਟ ਕਰਨਾ ਜ਼ਰੂਰ ਸ਼ੁਰੂ ਕਰ ਦਿਓ। ਹੁਣ ਰੌਲਾ ਕੀ ਆ, ਜਿਹੜਾ ਪਿੰਡ ਦਾ ਮੋਹਤਬਰ ਸਿਰੇ ਦਾ ਘੜੰਮ ਚੌਧਰੀ ਆ, ਜਾ ਕੇ ਜ਼ਮਾਨਤਾਂ ਕਰਾਉਂਦਾ ਸੀ, ਕੀ ਆ ਲੱਡੂਆਂ ਵਾਲੇ ਪ੍ਰੋਗਰਾਮ ਤੇ ਸਭ ਤੋਂ ਵੱਧ ਇੱਜ਼ਤ ਮਾਣ ਉਹਨੂੰ ਦੇਈ ਜਾਂਦੇ ਆ ਸੱਦ ਕੇ ਪ੍ਰੋਗਰਾਮਾਂ 'ਚ, ਦਿੰਦੇ ਆ ਕਿ ਨਹੀਂ ਦਿੰਦੇ ਆ ਕੇ? ਜਦੋਂ ਉਹਦੀ ਇੱਜ਼ਤ ਹੋਣੋਂ ਹਟ ਜੂ, ਤੁਸੀਂ ਉਹਦਾ ਤਿਰਸਕਾਰ ਕਰੋਗੇ ਨਾ, ਬੰਦੇ ਨੂੰ ਸ਼ਰਮ ਆਊ ਮਾੜੀ ਮੋਟੀ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਇਹਦੇ ਵਾਸਤੇ ਇਕੱਠੇ ਹੋ ਕੇ ਆਪਾਂ ਨੂੰ ਸਿਰ ਜੋੜਨੇ ਪੈਣਗੇ। ਤੇ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਕਿ ਜ਼ਿੰਮੇਵਾਰੀਆਂ ਚੱਕ ਲਓ, ਲਾਸ਼ਾਂ ਚੱਕਣ ਤੋਂ ਸੌਖੀਆਂ ਨੇ। ਤੇ ਗੁਰਬਾਣੀ ਦਾ ਮੈਂ ਉਹੀ ਵਾਕ ਕਹੂੰਗਾ ਕਿ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਦੁਬਿਧਾ ਚੋਂ ਨਿਕਲਣਾ ਤਾਂ ਸਿਰ ਜੋੜ ਲਓ ਤੇ ਭਗਤ ਸਿੰਘ ਨੂੰ ਮੂਹਰੇ ਲਾ ਲਓ। ਇਹ ਜਵਾਕ ਬੈਠੇ ਆ। ਇੱਕ ਲਾਸਟ ਗੱਲ ਹੀ ਦੱਸਦਾ, DIG ਸਾਹਿਬ ਮੈਨੂੰ ਕਹਿੰਦੇ ਵੀ ਰੁਪਿੰਦਰ ਕਿਹੜੀ ਕਲਾਸ ਤੋਂ ਸ਼ੁਰੂ ਹੋਣਾ ਚਾਹੀਦਾ ਪ੍ਰੋਗਰਾਮ ਨਸ਼ੇ ਬਾਰੇ ਅਵੇਅਰ ਕਰਨ ਵਾਲਾ? ਮੈਂ ਕਿਹਾ ਜੀ ਛੇਵੀਂ ਕਲਾਸ ਚੋਂ, ਵੈਸੇ ਤਾਂ ਛੋਟੇ ਨੂੰ ਵੀ ਪਤਾ ਹੁੰਦਾ। ਸਰ ਤੁਹਾਨੂੰ ਮੈਂ ਉਹਦੀ ਐਗਜ਼ਾਮਪਲ ਦਿੰਦਾ, ਬੱਚਾ ਬੈਠਾ ਸਾਹਮਣੇ ਜੀ ਵਾਈਟ ਟੀ-ਸ਼ਰਟ ਵਾਲਾ, ਕੱਲ ਤੁਸੀਂ ਜੀ ਪੁੱਤ ਸਾਡੇ ਨਾਲ ਜਦੋਂ ਗੇੜਾ ਦਿੰਦੇ ਸੀ, ਇਹਨੇ ਸਾਨੂੰ ਕੱਲੇ ਕੱਲੇ ਨਸ਼ੇ ਦੀ ਡਿਟੇਲ ਦੱਸੀ ਆ ਜੀ ਜਵਾਕ ਨੇ, ਕਿੱਡਾ ਕੁ ਜਵਾਕ ਆ। ਐਡੇ ਐਡੇ ਜਵਾਕਾਂ ਨੂੰ ਮੈਂ ਕਹਿਣਾ ਵੀ ਸਾਡੇ ਪਿੰਡਾਂ 'ਚ ਸਾਰਾ ਕੁਝ ਪਤਾ। ਰੌਲਾ ਕੀ ਆ ਵੀ ਕੱਲਾ ਪਤਾ ਹੀ ਆ, ਐਂਡ ਰਿਜ਼ਲਟ ਜੇ ਇਹਨਾਂ ਨੂੰ ਸਾਡੇ ਦੱਸਣਗੇ, ਟੀਚਰ ਵੀ ਦੱਸਣਗੇ, ਕਿਤੇ ਨਾ ਕਿਤੇ ਟੀਚਰ ਵੀ ਆਪਦੇ ਜ਼ਿੰਮੇਵਾਰੀ ਤੋਂ ਕਿ ਕੁਤਾਹੀ ਕਰਦੇ ਆ। ਅੱਜ ਸਰਕਾਰੀ ਸਕੂਲ 'ਚ ਵੀ ਸੁਨੇਹਾ ਲਾਇਆ ਸੀ, ਉਹਨਾਂ ਕੋਲੇ WhatsApp number ਸੀਗੇ, ਮੈਂ ਕਿਹਾ ਸੁਨੇਹਾ ਲਾ ਦਿਓ। ਦੋਨੇ ਅਕੈਡਮੀਆਂ ਨੇ ਕੋਈ ਤਰੱਦਦ ਬਾਹਲਾ ਕੀਤਾ ਨਹੀਂ ਤੇ ਨਾ ਹੀ ਕੋਈ ਟੀਚਰ ਇੱਥੇ ਬੌੜਿਆ। ਸਾਡੇ ਟੀਚਰ ਵੀ ਚੰਗੇ ਹੁੰਦੇ ਸਾਡੀ ਪੀੜ੍ਹੀ ਬਚ ਜਾਂਦੀ, ਕਿਉਂਕਿ ਉਹਨਾਂ ਨੇ ਵੀ ਸਕੂਲ ਦੇ ਵਿੱਚ ਬੱਚਿਆਂ ਨੂੰ ਇਸ ਚੀਜ਼ ਵੱਲ ਲੈ ਕੇ ਨਹੀਂ ਗਏ। ਸਾਡੇ ਨਾਲ ਬੈਠੇ ਆ ਬਾਈ ਜਗ- ਮੈਂ ਕਿ ਜਗਜੀਵਨ ਵਰਗੇ ਬੈਠੇ ਆ, ਸਕੂਲ ਦੇ ਵਿੱਚ ਸੈਮੀਨਾਰ ਵੀ ਕਰਾਉਂਦੇ ਆ। ਅਕਾਲ ਅਕੈਡਮੀ ਦੇ ਜਵਾਕ ਕਿੰਨੇ ਕੁ ਨਸ਼ੇ ਤੇ ਲੱਗਦੇ ਆ ਤੁਸੀਂ ਬਿਹਤਰ ਜਾਣਦੇ ਹੋਵੋਗੇ। ਧਰਮ ਦਾ ਐਂਗਲ ਬੜਾ ਜ਼ਰੂਰੀ ਆ। ਸਰ ਬੈਠੇ ਆ ਆਪਣੇ ਨਾਲ, ਜਿਹੜੇ ਮੈਂ ਕਿ ਇੱਥੇ ਜੁੜੇ ਹੋਏ ਆ ਲੋਕ, ਜਿਹੜੇ ਇਹਨਾਂ ਕੋਲੇ ਡੇਰੇ ਚ ਆਉਣ ਲੱਗ ਗਏ ਨਾ, ਹੁਣ ਇਹਨਾਂ ਦੇ ਡੇਰੇ 'ਚ ਇੰਨੀ ਕੁ ਸਰ ਸਖਤੀ ਆ ਜੀ, ਨਸ਼ੇ ਵਾਲੇ ਦੇ ਬਹੁਤ ਖਿਲਾਫ ਨੇ। ਪ੍ਰੋਗਰਾਮ ਵਾਸਤੇ ਵੀ ਸਰ ਮੈਂ ਕਿ ਇਹਨਾਂ ਨੂੰ ਬਾਬਾ ਜੀ ਨੂੰ ਅਸੀਂ ਪੁੱਛਿਆ, ਇਹਨਾਂ ਨੇ ਮੂਹਰੇ ਹੋ ਕੇ ਮੈਂ ਕਿ ਸਾਡੇ ਨਾਲ ਉਹ ਕੀਤਾ। ਮੈਂ ਕਹਿਣਾ ਵੀ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਸਾਡੇ ਨਾਲ ਬਹੁਤ ਮੁੰਡਿਆਂ ਨੇ ਚਿੱਟਾ ਛੱਡਿਆ ਤੇ ਲਗਭਗ ਉਹਨਾਂ ਨੇ ਅੰਮ੍ਰਿਤ ਛਕਿਆ ਜ਼ਿਆਦੇ, ਠੀਕ ਹੈ। ਅਸੀਂ ਲੱਖ ਕਹੀਏ ਸਰਸੇ ਵਾਲੇ ਜਨਮ ਕੇ ਜਿਹੜੇ ਹੈਗੇ ਆ ਭਰਾ, ਸਾਡਾ ਇੱਕ ਵੀਰ ਆ ਸਾਡੇ ਵਿੱਚ ਬੈਠਾ, ਇੱਕ ਗੁਰੂਸਰ ਪਿੰਡ ਤੋਂ ਆ, ਉਹ ਬੰਦੇ ਦਾ ਫਾਦਰ ਕੀ ਆ ਡਰੰਕਰ ਸੀ, ਬਹੁਤ ਹੈਵੀ ਡਰੰਕਰ ਸੀ, ਉਹ ਉੱਥੇ ਜੁੜ ਕੇ ਚਿੱਟਾ ਛੱਡਿਆ। ਮੈਂ ਕਹਿਣਾ ਚੰਗੇ ਕੰਮ ਨੂੰ ਸਲਾਹੁਣਾ ਵੀ ਬਣਦਾ, ਉਹਨਾਂ ਨੇ ਨਸ਼ੇੜੇ ਕੀ ਨਸ਼ਾ ਛਡਾਇਆ ਵੀ ਬਹੁਤ ਆ, ਉਸ ਗੱਲ ਵਾਸਤੇ ਸਲਾਹੁਤਾ ਵੀ ਬਣਦੀ ਆ। ਤਾਂ ਜਿੱਥੇ ਸਲਾਹੁਤਾ ਬਣਦੀ ਆ ਪੁਲਿਸ ਦੀ ਸਲਾਹਤਾ ਵੀ ਕਰਦੇ ਆ ਅਸੀਂ, ਚੰਗੇ ਅਫਸਰ ਸਾਥ ਦਿੰਦੇ ਆ। ਕਾਲੀਆਂ ਭੇਡਾਂ ਇਹਨਾਂ 'ਚ ਆ, ਸਾਡੇ 'ਚ ਵੀ ਹੈਗੀਆਂ ਨੇ, ਸਾਨੂੰ ਆਪਦੇ ਕੰਨੀ ਤਿੰਨ ਉਂਗਲਾਂ ਰੱਖ ਕੇ ਫੇਰ ਉਂਗਲ ਇਹਨਾਂ ਕੰਨੀ ਕਰਨ ਦਾ ਹੱਕ ਆ। ਇੰਨੀਆਂ ਕੁ ਬੇਨਤੀਆਂ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।